ਅੱਜ ਸ਼ਹਿਰ ਧਾਰੀਵਾਲ ਵਿਖੇ Zenith Technosoft Computer Education, near State Bank of India, G T Road, Batala, Dhariwal ਵਿਖੇ ਕੰਪਿਊਟਰ ਅਤੇ ਬਿਊਟੀਸ਼ਨ ਦਾ ਕੋਰਸ ਕਰ ਚੁੱਕੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡਣ ਸਮਾਰੋਹ ਕਰਵਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਵਜੋਂ ਪਹੁੰਚੇ Assistant State Manager C S C Punjab Mister Pawan Kumar, District Manager Mister Sunil Kumar, ਜਿਨ੍ਹਾਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਜੈਨਿਥ ਟੈਕਨੋਸੌਫਟ ਕੰਪਿਊਟਰ ਐਜੂਕੇਸ਼ਨ ਸੈਂਟਰ ਦੇ ਐਮਡੀ ਸੁਨੰਦਨ ਸ਼ਰਮਾ ਅਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਪਵਨ ਕੁਮਾਰ ਅਤੇ ਸੁਨੀਲ ਕੁਮਾਰ ਨੇ ਸਾਂਝੇ ਤੌਰ ਤੇ ਦੱਸਿਆ ਕਿ ਜੈਨਿਥ ਟੈਕਨੋਸੌਫਟ ਕੰਪਿਊਟਰ ਐਜੂਕੇਸ਼ਨ ਸੈਂਟਰ ਬਹੁਤ ਹੀ ਪੁਰਾਣਾ ਅਤੇ ਮਸ਼ਹੂਰ ਸੈਂਟਰ ਹੈ, ਜਿਸ ਵਿੱਚ ਤਕਰੀਬਨ ਪੱਚੀ ਲੜਕੀਆਂ ਨੂੰ ਕੰਪਿਊਟਰ ਅਤੇ ਪੱਚੀ ਲੜਕੀਆਂ ਨੂੰ ਬਿਊਟੀ ਐਂਡ ਹੇਅਰ ਕੇਅਰ ਵਿੱਚ ਛੇ ਮਹੀਨੇ ਦੇ ਕੋਰਸ ਮੁਕੰਮਲ ਹੋਣ ਤੇ ਸਰਟੀਫਿਕੇਟ ਵੰਡੇ ਗਏ ਹਨ ਅਤੇ ਇਹ ਕੋਰਸ ਪ੍ਰਤੀ ਦੋ ਸੌ ਰੁਪਇਆ ਮਹੀਨਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸੈਂਟਰ ਸੁਨੰਦਨ ਸ਼ਰਮਾ ਦੀ ਦੇਖ ਰੇਖ ਹੇਠ ਚੱਲ ਰਿਹਾ ਹੈ ਅਤੇ ਇਹ ਸੈਂਟਰ ਦੇ ਵਿੱਚ ਬਹੁਤ ਹੀ ਤਜਰਬੇਕਾਰ ਅਤੇ ਮਿਹਨਤੀ ਪੜ੍ਹਿਆ ਲਿਖਿਆ ਸਟਾਫ ਹੈ। ਇਸ ਸੈਂਟਰ ਵਿੱਚ ਕੋਰਸ ਕਰਨ ਵਾਸਤੇ ਪਤਾ ਨੋਟ ਕਰੋ, ਨੇੜੇ State Bank of India, Batala Road, Dhariwal. ਇਹਨਾਂ ਦਾ ਦੂਸਰਾ ਸੈਂਟਰ ਨੇੜੇ ਬੱਸ ਸਟੈਂਡ, ਸ਼ੋਰੀ ਸ਼ਾਹ ਦੀ ਮੰਡੀ ਦੇ ਕੋਲ ਵੀ ਹੈ। ਤੁਸੀਂ ਆਪਣੇ ਬੱਚਿਆਂ ਨੂੰ ਕੰਪਿਊਟਰ ਕੋਰਸ ਬਹੁਤ ਹੀ ਘੱਟ ਖਰਚੇ ਵਿੱਚ ਇਹਨਾਂ ਦੇ ਕੋਲੋਂ ਕਰਵਾ ਸਕਦੇ ਹੋ। ਇਸ ਮੌਕੇ ਤੇ ਛੋਟੇ ਛੋਟੇ ਬੱਚਿਆਂ ਨੇ ਧਾਰਮਿਕ ਗੀਤ ਵੀ ਪੇਸ਼ ਕੀਤੇ। ਜੈਨਿਥ ਟੈਕਨੋਸੌਫਟ ਐਜੂਕੇਸ਼ਨ ਸੈਂਟਰ ਦੇ ਐਮਡੀ ਸੁਨੰਦਨ ਸ਼ਰਮਾ ਨੇ ਪਹੁੰਚੇ ਹੋਏ ਮੁੱਖ ਮਹਿਮਾਨ ਪਵਨ ਕੁਮਾਰ ਅਤੇ ਸੁਨੀਲ ਕੁਮਾਰ ਦਾ ਧੰਨਵਾਦ ਵੀ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਪੇਸ਼ ਕਰਨਾ ਚਾਹੁੰਦਾ ਹਾਂ ਇੱਕ ਬੰਦਾ ਸਿੰਘ ਬਹਾਦਰ ਜੀ ਦਾ ਸ਼ਬਦ। ਲੈ ਕੇ ਕਲਗੀਧਰ ਤੋਂ ਥਾਪੜਾ, ਦਿੱਤਾ ਚਰਨੀ ਸੀਸ ਨਿਭਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾ ਬਦਲਾ। ਉਹਦੇ ਥਰ ਥਰ ਡੋਲੇ ਕੰਬਦੇ ਕੰਬਦੇ, ਗਿਆ ਖੂਨ ਅੱਖਾਂ ਵਿੱਚ ਆ। ਸੱਜਾ ਹੱਥ ਗਿਆ ਤਲਵਾਰ ਤੇ, ਦਿੱਤਾ ਜਨਮ ਸ਼ਹਿਰੀ ਤਾ। ਉਹ ਬੰਦਾ ਤੁਰ ਪਿਆ ਵੱਲ ਸਰਹੰਦ ਦੇ, ਸਿੰਘ ਰਹੇ ਜਕਾਰੇ ਲਾ। ਪਈਆਂ ਭੱਜ ਦਰਖਾਣ ਵਜ਼ੀਰ ਨੂੰ, ਉਹ ਵਜ਼ੀਰ ਨੂੰ ਗਿਆ ਸੁੱਚਾ ਆਨੰਦ ਘਬਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨੀਸ਼ਾ ਹੈ। ਮੈਂ ਜ਼ੈਨਿਥ ਟੈਕਨੋਸੋਫਟ ਤੋਂ ਸੀ ਐਸ ਸੀ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੋਇਆ, ਜੋ ਕਿ ਛੇ ਮੰਥ ਦਾ ਸੀ। ਇਸ ਦੇ ਵਿੱਚ ਸਾਨੂੰ ਬਿਊਟੀਸ਼ੀਅਨ ਦੀਆਂ ਬਹੁਤ ਸਾਰੀਆਂ ਇਨਫੋਰਮੇਸ਼ਨ ਪ੍ਰੋਵਾਈਡ ਕੀਤੀਆਂ ਗਈਆਂ। ਬਿਊਟੀਸ਼ੀਅਨ ਤੋਂ ਸਾਨੂੰ ਕੀ ਕੀ ਸਿੱਖਿਆ ਅਸੀਂ, ਮਤਲਬ ਮੇਕਅਪ, ਸਕਿਨ ਕੇਅਰ ਵਗੈਰਾ ਕਿੱਦਾਂ ਸਾਨੂੰ ਆਪਣੀ ਡੇਲੀ ਰੂਟੀਨ 'ਚ ਕਰਨੀ ਚਾਹੀਦੀ ਆ। ਇਹਦੇ ਨਾਲ ਸਾਨੂੰ ਬਹੁਤ ਸਾਰਾ ਬੈਨੀਫਿਟ ਹੋਇਆ। ਇਹਦਾ ਕੋਰਸ ਦੀ ਫੀਸ ਜਿਹੜੀ ਸੀ ਦੋ ਸੌ ਸੀ, ਮਤਲਬ ਛੇ ਮੰਥ ਦੀ ਫੀਸ ਦੋ ਸੌ ਸੀ। ਸਾਰੇ ਮਤਲਬ ਜਿੰਨੇ ਵੀ ਮਤਲਬ ਸਟੂਡੈਂਟ ਸੀ, ਸਾਰਿਆਂ ਨੂੰ ਇਹਦੇ ਬਹੁਤ ਸਾਰੇ ਬੈਨੀਫਿਟਸ ਪ੍ਰੋਵਾਈਡ ਕੀਤੇ ਗਏ ਨੇ, ਮਤਲਬ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਗਈ ਨੇ। ਜੋ ਵੀ ਪ੍ਰੋਡਕਟ ਵਗੈਰਾ, ਸਮਾਨ ਵਗੈਰਾ ਸੀ, ਸਾਰਾ ਸਾਨੂੰ ਸੈਂਟਰ ਵੱਲੋਂ ਪ੍ਰੋਵਾਈਡ ਕੀਤਾ ਗਿਆ ਸੀ। ਇਹਦੇ ਵਿੱਚ ਸਕਿੱਲਸ ਇੰਪਰੂਵ ਹੋਏ ਨੇ ਸਾਡੇ ਤੇ ਸਾਨੂੰ ਇਸ ਕੋਰਸ ਨੂੰ ਬਹੁਤ ਹੀ ਵਧੀਆ।
ਹੁਣ ਫਿਊਚਰ ਵਿੱਚ ਕੀ ਕਰਨਾ?
ਹਾਂਜੀ, ਸਭ ਤੋਂ ਪਹਿਲਾਂ ਮੈਨ- ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਿਮੀ ਹੈ ਤੇ ਮੈਂ ਧਾਰੀਵਾਲ ਦੇ ਇੱਕ ਵਿਲੇਜ ਰਨੀਆ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਇਸ ਇੰਸਟੀਚਿਊਟ ਤੋਂ ਆਪਣਾ ਸੋਸਵਾ ਕੰਪਿਊਟਰ ਕੋਰਸ ਕੰਪਲੀਟ ਕੀਤਾ ਹੋਇਆ ਹੈ, ਜੋ ਕਿ ਸਿਰਫ ਛੇ ਮੰਥ ਦਾ ਸੀ ਤੇ ਉਹਦੀ ਫੀਸ ਮੰਥਲੀ ਦੋ ਸੌ ਸੀਗੀ। ਇੱਥੋਂ ਦਾ ਟੀਚਿੰਗ ਐਕਸਪੀਰੀਅੰਸ ਜੇ ਅਗਰ ਗੱਲ ਕੀਤੀ ਜਾਵੇ ਇੱਥੋਂ ਦੇ ਲਰਨਿੰਗ ਲਰਨਿੰਗ ਇਨਵਾਇਰਨਮੈਂਟ ਦੀ, ਤਾਂ ਕਾਫੀ ਵਧੀਆ ਸੀਗੀ। ਹਰ ਇੱਕ ਟੌਪਿਕ ਨੂੰ ਕਾਫੀ ਕਲੀਅਰ ਔਰ ਸਿੰਪਲ ਤਰੀਕੇ ਨਾਲ ਸਮਝਾਇਆ ਜਾਂਦਾ ਸੀ ਤੇ ਇੱਥੋਂ ਦੇ ਟੀਚਰਸ ਕਾਫੀ ਅੱਛੇ ਸੀਗੇ। ਸਪੈਸ਼ਲੀ ਬੌਂਡ ਵਿਦ ਗੱਲ ਕੀਤੀ ਜਾਵੇ ਕਿਰਨ ਮੈਮ ਨਾਲ, ਉਹ ਮੇਰੇ ਟੀਚਰ ਸੀ। ਉਹਨਾਂ ਨੇ ਹੀ ਮੈਨੂੰ ਕੰਪਿਊਟਰ ਬਾਰੇ ਦੱਸਿਆ। ਕਾਫੀ ਸਪੋਰਟਿਵ ਔਰ ਕੋਆਪਰੇਟਿਵ ਸੀਗੇ, ਨੌਲੇਜੇਬਲ ਸੀਗੇ।
ਕਿਹੜਾ ਕੋਰਸ?
ਬੇਸਿਕਲੀ ਇਹ ਕੋਰਸ ਜਿਹੜਾ ਵਾ ਮੇਰੇ ਕਰੀਅਰ ਦੇ ਲਈ ਇੱਕ ਸਟਰੋਂਗ ਬੇਸ ਬਣ ਗਿਆ ਤੇ ਇਹਦਾ ਕ੍ਰੈਡਿਟ ਮੈਂ ਇਸ ਇੰਸਟੀਚਿਊਟ ਨੂੰ ਹੀ ਦੇਣਾ ਚਾਹੂੰਗੀ। ਪਹਿਲੇ ਤਾਂ ਮੈਨੂੰ ਇਸ ਕੋਰਸ ਕੋਰਸ ਬਾਰੇ ਕੁਝ ਪਤਾ ਹੀ ਨਹੀਂ ਸੀ ਕਿ what is ਸੋਸਵਾ, ਹੈ ਨਾ? ਬਾਅਦ ਵਿੱਚ ਹੌਲੀ ਹੌਲੀ ਜਾ ਕੇ ਪਤਾ ਲੱਗਾ ਕਿ ਇੱਕ ਆਰਗੇਨਾਈਜੇਸ਼ਨ ਹੈ ਜਿਹਦੇ ਥਰੂ ਕਿ ਅੰਡਰ ਪ੍ਰਿਵਿਲੇਜ ਜਾਂ ਇਕਨੋਮਿਕਲੀ ਵੀਕਰਸ ਗਰਲਸ ਨੂੰ ਜਿਹੜੀ ਆ ਸਕਿੱਲ ਬੇਸਡ ਟ੍ਰੇਨਿੰਗ ਪ੍ਰੋਵਾਈਡ ਕੀਤੀ ਜਾਂਦੀ ਹੈ, ਤਾਂ ਜੋ ਉਹਨਾਂ ਗਰਲਸ ਨੂੰ ਇੰਪਲੋਇਮੈਂਟ ਔਰ ਸੈਲਫ ਇੰਪਲੋਇਮੈਂਟ ਦਾ ਮੌਕਾ ਮਿਲ ਸਕੇ। ਸੋ
ਦੇਖੋ ਜੀ, ਮੇਰਾ ਇੱਕ ਸ਼ੁਰੂ ਤੋਂ ਵਿਜ਼ਨ ਰਿਹਾ, ਆਪਾਂ ਬਾਰਡਰ ਬੈਲਟ ਤੇ ਬੈਠੇ ਦੇ ਹਾਂ ਤੇ ਕੰਪਿਊਟਰ ਸੈਂਟਰ ਚਲਾਉਣ ਵਾਸਤੇ ਸਾਨੂੰ ਬਹੁਤ ਸਾਰੀਆਂ ਐਫਰਟਸ ਕਰਨੇ ਪੈਂਦੇ ਆ ਤੇ ਇੱਕ ਮਹਿੰਗਾ ਸਬਜੈਕਟ ਆ। ਜਿਹੜੇ ਅਮੀਰ ਲੋਕ ਤੇ ਪੈਸੇ ਖਰਚ ਲੈਂਦੇ ਆ, ਮਿਡਲ ਕਲਾਸ ਵੀ ਪੈਸੇ ਖਰਚ ਲੈਂਦੇ ਆ, ਲੇਕਿਨ ਗਰੀਬ ਇੱਕ ਵਾਂਝਾ ਰਹਿ ਜਾਂਦਾ। ਤੋ ਗਰੀਬ ਵਾਂਝਾ ਨਾ ਰਹਿ ਜਾਏ, ਕਿਉਂਕਿ ਮੈਂ ਵਪਾਰ ਨਹੀਂ ਕਰਦਾ ਪਿਆ, ਮੇਰਾ ਇੱਕ ਸ਼ੌਂਕ ਆ। ਮੈਂ ਚਾਹੁੰਦਾ ਕਿ ਕੰਪਿਊਟਰ ਐਜੂਕੇਸ਼ਨ ਹਰ ਬੱਚੇ ਦੇ ਹੱਥ ਵਿੱਚ ਜਾਏ। ਆਪਾਂ ਬਹੁਤ ਘੱਟ ਫੀਸਾਂ ਤੇ ਸਮਰ ਕੈਂਪ ਲਾਇਆ ਛੁੱਟੀਆਂ ਦੇ ਵਿੱਚ। ਆਪਾਂ ਇਹ ਚਾਹੁੰਦੇ ਆ ਕਿ ਝੁੱਗੀਆਂ ਝੌਂਪੜੀਆਂ ਵਾਲੇ, ਗਰੀਬ ਤਬਕੇ ਵਾਲੇ ਵੀ ਇਹ ਕੋਰਸ ਕਰ ਸਕਣ, ਲੇਕਿਨ ਅਸੀਂ ਕਦੀ ਵੀ ਉਹਨਾਂ ਦੇ ਵਿੱਚ ਵਿਤਕਰਾ ਨਹੀਂ ਕੀਤਾ ਕਿ ਜਿਹੜਾ ਅਮੀਰ ਬੱਚਾ ਜੋ ਫੈਸਿਲਿਟੀ ਲੈ ਰਿਹਾ, ਗਰੀਬ ਬੱਚਾ ਵੀ ਉਹੀ ਫੈਸਿਲਿਟੀ ਲੈ ਰਿਹਾ। ਗਰੀਬ ਬੱਚੇ ਨੂੰ ਜਿਹੜਾ ਟੀਚਰ ਪੜ੍ਹਾ ਰਿਹਾ, ਅ, ਅਮੀਰ ਬੱਚੇ ਨੂੰ ਜਿਹੜਾ ਟੀਚਰ ਪੜ੍ਹਾ ਰਿਹਾ, ਉਹ ਗਰੀਬ ਬੱਚੇ ਨੂੰ ਵੀ ਇੱਕ ਉਹੀ ਟੀਚਰ ਪੜ੍ਹਾ ਰਿਹਾ।
ਸਰ, ਅੱਜ ਅੱਜ ਕੀ ਉਪਰਾਲਾ?
ਅਸੀਂ ਸਾਨੂੰ ਸਰਕਾਰ ਵੱਲੋਂ ਪੱਚੀ ਸੀਟਾਂ ਬਿਊਟੀਸ਼ੀਅਨ ਦੀਆਂ ਦਿੱਤੀਆਂ ਗਈਆਂ ਸੀ ਤੇ ਪੱਚੀ ਸੀਟਾਂ ਹੀ ਸਾਨੂੰ ਕੰਪਿਊਟਰ ਦੀਆਂ ਦਿੱਤੀਆਂ ਗਈਆਂ ਸੀ। ਅੱਜ ਆਪਾਂ ਪੰਜਾਹ ਬੱਚਿਆਂ ਨੂੰ ਸਰਟੀਫਿਕੇਟ ਡਿਸਟ੍ਰੀਬਿਊਟ ਕੀਤੇ ਆ। ਉਹਦੇ ਵਿੱਚ ਸਾਡੇ chief guest Assistant State State Manager Punjab Mister Praveen ਜੀ, ਜਿਨ੍ਹਾਂ ਥਰੂ ਆਪਾਂ ਅੱਜ ਸਰਟੀਫਿਕੇਟ ਡਿਸਟ੍ਰੀਬਿਊਟ ਕੀਤੇ।
ਸਰ, ਕਿੰਨੀ ਦੇਰ ਦਾ ਕੋਰਸ ਸੀਗਾ ਤੇ ਫੀਸ ਕਿੰਨੀ?
ਇਹ ਛੇ ਮੰਥਸ ਦਾ ਕੋਰਸ ਆ ਤੇ ਸਰਕਾਰ ਵੱਲੋਂ ਰੈਸਟ੍ਰਿਕਸ਼ਨਸ ਹੁੰਦੀ ਆ ਕਿ ਦੋ ਸੌ ਰੁਪਏ ਤੋਂ ਵੱਧ ਨਾ ਲਿਆ ਜਾਏ।